ਜੀ ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰੀਏ ਦੋ ਫ਼ਰਵਰੀ ਦੀਆਂ ਸਭ ਤੋਂ ਪਹਿਲਾਂ ਲਾਈਵ ਤਾਇਆ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ। ਕਰੀਬ ਸਵੇਰ ਦੇ ਨੌਂ ਵੱਜ ਰਹੇ ਨੇ ਤੇ ਇਸ ਦੀਆਂ ਲਾਈਵ ਜੋ ਤਾਇਆ ਸੈਟਲਾਈਟ ਤਸਵੀਰਾਂ ਦੋ ਫ਼ਰਵਰੀ ਦੋ ਹਜ਼ਾਰ ਚੌਵੀ ਦੀਆਂ। ਤਾਂ ਅੱਜ ਜਿਹੜੇ ਫਿਲਹਾਲ ਕੁਝ ਕੁ ਇਲਾਕਿਆਂ ਵਿੱਚ ਅਜੇ ਵੀ ਜਿਹੜੀ ਧੁੰਦ ਬਣੀ ਹੋਈ ਹੈ, ਕੁਝ ਹਲਕੀ ਤੇ ਕੁਝ ਇਲਾਕਾ ਸੰਘਣੀ ਧੁੰਦ ਜਿਹੜੀ ਬਣੀ ਹੋਈ ਹੈ। ਪੰਜਾਬ ਦੇ ਖਾਸ ਕਰ ਦੱਖਣੀ ਹੋ ਗਏ, ਮਾਲਵਾ ਹੋ ਗਿਆ, ਪੱਛਮੀ ਮਾਲਵਾ, ਕੁਝ ਮੱਧ, ਕੁਝ ਪੂਰਬੀ ਖੇਤਰ ਜਿਹੜੇ ਆ ਜਿਹੜੇ ਖੇਤਰ ਹੈਗੇ, ਠੀਕ ਹੈ, ਇੱਥੇ ਅਜੇ ਵੀ ਜਿਹੜੀ ਸੰਘਣੀ ਕੁਝ ਇਲਾਕੇ ਜਿਹੜੀ ਧੁੰਦ ਬਣੀ ਹੋਈ। ਬਾਕੀ ਉੱਪਰਲੇ ਖੇਤਰ ਮਾਝਾ ਦੁਆਬਾ ਹੋ ਗਏ, ਪੂਰਬੀ ਖੇਤਰ, ਇਹਨਾਂ ਇਲਾਕਿਆਂ ਵਿੱਚ ਮੌਸਮ ਵਧੀਆ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਤਾਂ ਜਿਹੜੇ ਜਿੱਥੇ ਵੀ ਧੁੰਦ ਬਣੀ ਹੋਈ, ਠੀਕ ਹੈ, ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਆਪਾਂ ਗੱਲ ਕਰੀਏ ਤਾਂ ਮੌਸਮ ਜਿਹੜਾ ਸਾਫ਼ ਹੋ ਜਾਏਗਾ ਤੇ ਉਸ ਤੋਂ ਬਾਅਦ ਵਧੀਆ ਅੱਜ ਧੁੱਪ ਲੱਗਣ ਦੇ ਆਸਾਰ ਨੇ। ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਵਧੀਆ ਧੁੱਪ ਲੱਗ ਸਕਦੀ, ਤਿੱਖੀ ਕੜਕਵੀਂ ਧੁੱਪ ਵੇਖਣ ਨੂੰ ਮਿਲ ਸਕਦੀ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ। ਤਾਂ ਤਿੰਨ ਫ਼ਰਵਰੀ ਤੱਕ ਫਿਲਹਾਲ ਜਿਹੜੀਆਂ ਹਵਾਵਾਂ ਚੱਲਣਗੀਆਂ ਉੱਤਰ ਪੱਛਮੀ ਦਿਸ਼ਾ ਤੋਂ ਹਵਾਵਾਂ ਚੱਲਣਗੀਆਂ। ਕੁਛ ਕੁ ਸਮੇਂ ਲਈ ਜਿਹੜੀਆਂ ਉੱਤਰ ਪੂਰਬੀ ਜਾਂ ਦੱਖਣ ਪੂਰਬੀ ਹਵਾਵਾਂ ਦਾ ਰੁੱਖ ਹੋ ਸਕਦਾ, ਜ਼ਿਆਦਾਤਰ ਹਵਾਵਾਂ ਉੱਤਰੀ ਜਾਂ ਉੱਤਰ ਪੱਛਮ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਤੇ ਉਸ ਤੋਂ ਚਾਰ ਫ਼ਰਵਰੀ ਤੋਂ ਫਿਰ ਤੋਂ ਜਿਹੜੀਆਂ ਆਪਾਂ ਗੱਲ ਕਰੀਏ ਪੂਰਬ ਦਿਸ਼ਾ ਤੋਂ ਜਾਂ ਦੱਖਣ ਪੂਰਬ ਤੋਂ ਹਵਾਵਾਂ ਚੱਲਣਗੀਆਂ। ਤੇ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਫਿਰ ਲੱਗਣ ਜਾ ਰਿਹਾ ਜੋ ਕਿ ਤਿੰਨ ਫ਼ਰਵਰੀ ਤੋਂ ਲੈ ਕੇ ਤੇ ਪੰਜ ਫ਼ਰਵਰੀ ਦੇ ਦਰਮਿਆਨ, ਯਾਨੀ ਕਿ ਤਿੰਨ ਫ਼ਰਵਰੀ ਦੁਪਹਿਰ ਤੋਂ ਲੈ ਕੇ ਚਾਰ ਆਪਣਾ ਪੰਜ ਫ਼ਰਵਰੀ ਦੁਪਹਿਰ ਤੱਕ ਕਹਿ ਲਓ ਜਾਂ ਸਵੇਰ ਤੱਕ ਕਹਿ ਲਓ ਪੰਜ ਫ਼ਰਵਰੀ, ਤਾਂ ਇਹਨਾਂ ਘੰਟਿਆਂ ਦੇ ਵਿੱਚ ਜਿਹੜਾ ਦਿਨ ਹੋਣਗੇ, ਘੰਟੇ ਹੋਣਗੇ, ਇਹਨਾਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੀਆਂ। ਪੰਜਾਬ ਦੇ ਫਿਰ ਤੋਂ ਇੱਕ ਜਿਹੜਾ ਸਿਸਟਮ ਕਹਿ ਲਈਏ ਪੰਜਾਬ ਦੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੇ, ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇਗਾ ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕਈ ਕਈ ਥਾਵਾਂ ਤੇ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਜਿਹੜਾ ਸਿਸਟਮ ਹੋਵੇਗਾ ਥੱਲੋਂ ਜਿਵੇਂ ਰਾਜਸਥਾਨ ਵੱਲੋਂ ਕੂਚ ਕਰੇਗਾ, ਯਾਨੀ ਕਿ ਜਿਹੜੇ ਦੱਖਣੀ ਖੇਤਰ ਹੋ ਗਏ ਪੰਜਾਬ ਦੇ, ਸਭ ਤੋਂ ਪਹਿਲਾਂ ਇਹਨਾਂ ਨੂੰ ਪ੍ਰਭਾਵਿਤ ਕਰੇਗਾ ਤੇ ਉਸ ਵਾਰ ਜਿਹੜਾ ਸਿਸਟਮ ਇਸ ਤਰ੍ਹਾਂ ਵਧੇਗਾ, ਠੀਕ ਹੈ, ਇਸ ਤਰ੍ਹਾਂ ਵਧੇਗਾ ਤੇ ਜੋ ਇਸ ਤੋਂ ਬਾਅਦ ਜਿਹੜਾ ਆਪਣਾ ਪਹਾੜਾਂ ਤੇ ਸ਼ਿਫਟ ਹੋ ਜਾਏਗਾ ਸਿਸਟਮ ਤੇ ਜਿਹੜਾ ਲੱਗੇਗਾ ਤਿੰਨ ਫ਼ਰਵਰੀ ਤੋਂ ਲੈ ਕੇ ਪੰਜ ਫ਼ਰਵਰੀ ਦੇ ਦਰਮਿਆਨ ਪੰਜਾਬ ਦੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ। ਕਈ ਇਲਾਕਿਆਂ ਹਲਕੇ ਤੋਂ ਦਰਮਿਆਨਾ ਤੇ ਕਈ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਵੀ ਦਰਜ ਕੀਤਾ ਜਾ ਸਕਦਾ ਹੈ ਤੇ ਕੁਝ ਕੁਝ ਇਲਾਕੇ ਗੜੇਮਾਰੀ ਹੋਣ ਦੀ ਸੰਭਾਵਨਾ। ਤਾਂ ਵਾਹਿਗੁਰੂ ਨਾ ਕਰੇ, ਠੀਕ, ਗੜੇਮਾਰੀ ਹੋਵੇ, ਕਿਉਂਕਿ ਪਹਿਲਾਂ ਹੀ ਕਾਫੀ ਨੁਕਸਾਨ ਹੋਇਆ, ਤੁਹਾਨੂੰ ਪਤਾ ਹੈ, ਬਹੁਤ ਆਪਾਂ ਕਹਿ ਸਕਦੇ ਨੁਕਸਾਨ ਹੋਇਆ। ਮੀਂਹ ਪੈ ਜੇ ਤਾਂ ਕੋਈ ਗੱਲ ਨਹੀਂ, ਚਲੋ ਠੀਕ ਹੈ, ਠੀਕ ਹੈ, ਵਧੀਆ ਮੀਂਹ ਪੈ ਜੇ ਤਾਂ, ਬਾਕੀ ਜੇਕਰ ਗੜੇਮਾਰੀ ਹੁੰਦੀ ਤਾਂ ਇਸ ਵਿੱਚ ਕਾਫੀ ਨੁਕਸਾਨ ਹੋ ਸਕਦਾ ਹੈ। ਤੇ ਇਸ ਕਰਕੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਗੜੇਮਾਰੀ ਨਾ ਹੋਵੇ। ਤਾਂ ਇਸ ਵਿੱਚ ਖਾਸ ਕਰ ਜਿਹੜੇ ਪਹਿਲਾਂ ਰਹਿ ਗਏ ਨੇ ਪੰਜਾਬ ਦੇ ਦੱਖਣੀ ਖੇਤਰ ਹੋ ਗਏ, ਜਿਵੇਂ ਫਾਜ਼ਿਲਕਾ, ਅਬੋਹਰ, ਮਲੋਟ ਹੋ ਗਿਆ, ਉਸ ਬਠਿੰਡਾ, ਮਾਨਸਾ ਹੋ ਗਿਆ, ਬਰਨਾਲਾ ਹੋ ਗਿਆ, ਪਟਿਆਲਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਠੀਕ ਹੈ, ਜਿਹੜੇ ਪਹਿਲਾਂ ਇਲਾਕੇ ਰਹਿ ਗਏ ਸੀ ਜਿਵੇਂ ਫਿਰੋਜ਼ਪੁਰ ਦਾ ਦੱਖਣੀ ਹਿੱਸਾ ਰਹਿ ਗਿਆ ਸੀ, ਮੱਧ ਰਹਿ ਗਿਆ ਸੀ, ਜਿੱਥੇ ਮੀਂਹ ਪੂਰੀ ਤਰ੍ਹਾਂ ਨਹੀਂ ਪਹੁੰਚਿਆ। ਤੇ ਹੁਣ ਸੰਭਾਵਨਾ ਇੱਥੇ ਸਭ ਤੋਂ ਵੱਧ ਜਿਹੜਾ ਸਿਸਟਮ ਐਕਟਿਵ ਰਹਿ ਸਕਦਾ ਜਿਹੜਾ ਦੱਖਣੀ ਹੋ ਗਏ, ਪੱਛਮੀ ਖੇਤਰ। ਬਾਕੀ ਜਲਦੀ ਆਪਾਂ ਇਸ ਤੇ ਵੀਡੀਓ ਬਣਾ ਕੇ ਅਪਲੋਡ ਕਰ ਦਾਂ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਸੰਭਾਵਨਾ ਰਹੀ, ਕਿੱਥੇ ਘੱਟ ਰਹੇਗੀ। ਬਾਕੀ ਜ਼ਿਲ੍ਹਿਆਂ ਵਿੱਚ ਪਹੁੰਚ ਮੀਂਹ ਪਹੁੰਚੇਗਾ, ਠੀਕ ਹੈ। ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਖੇਤਰ ਹੋ ਗਏ, ਮੱਧ ਪੰਜਾਬ ਹੋ ਗਿਆ, ਦੱਖਣ ਪੱਛਮੀ ਮਾਲਵਾ ਹੋ ਗਿਆ, ਪੂਰਬੀ ਹੋ ਗਿਆ, ਦੱਖਣੀ, ਤਾਂ ਇਹ ਸਾਰਿਆਂ ਇਲਾਕਿਆਂ ਵਿੱਚ ਕਾਫੀ ਆਪਾਂ ਕਹਿ ਸਕਦੇ ਜ਼ਿਲ੍ਹਿਆਂ ਵਿੱਚ ਮੀਂਹ ਪਹੁੰਚਣ ਦੀ ਸੰਭਾਵਨਾ ਰਹੇਗੀ। ਤਿੰਨ ਫ਼ਰਵਰੀ ਨੂੰ ਥੋੜ੍ਹੇ ਘੱਟ ਜ਼ਿਲ੍ਹੇ ਕਵਰ ਹੋ ਸਕਦੇ ਨੇ। ਉਸ ਤੋਂ ਬਾਅਦ ਜਿਹੜਾ ਚਾਰ ਫ਼ਰਵਰੀ ਵਾਲਾ ਮੇਨ ਦਿਨ ਹੋ ਸਕਦਾ, ਇਸ ਵਿੱਚ ਚਾਰ ਫ਼ਰਵਰੀ ਨੂੰ ਕਾਫੀ ਜ਼ਿਲ੍ਹਿਆਂ ਵਿੱਚ ਮੀਂਹ ਦਰਜ ਕੀਤਾ ਜਾਵੇਗਾ ਹਲਕੇ ਤੋਂ ਦਰਮਿਆਨਾ। ਤੇ ਤਿੰਨ ਫ਼ਰਵਰੀ ਨੂੰ ਸੰਭਾਵਨਾ ਰਹੇਗੀ ਜਿਹੜੇ ਦੁਪਹਿਰ ਸ਼ਾਮ ਤੋਂ ਬਾਅਦ ਆਪਾਂ ਗੱਲ ਕਰੀਏ, ਜਿਵੇਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਤਾਂ ਕਈ ਜ਼ਿਲ੍ਹਿਆਂ ਨੂੰ ਗੱਲ ਕਰੀਏ, ਜਿਵੇਂ ਦੱਖਣ ਪੱਛਮੀ ਹੋ ਗਿਆ ਜਾਂ ਪੱਛਮੀ ਮਾਲਵਾ ਜਾਂ ਮੱਧ ਪੰਜਾਬ, ਕੁਛ ਪੂਰਬੀ ਖੇਤਰ, ਇਹਨਾਂ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ ਤਿੰਨ ਫ਼ਰਵਰੀ ਸਵੇਰ ਦੇ ਘੰਟਿਆਂ ਵਿੱਚ ਕਿਤੇ ਕਿਤੇ ਕਣੀ ਕੰਡਾ ਜਿਹਾ ਵੇਖਣ ਨੂੰ ਮਿਲ ਸਕਦਾ। ਉਸ ਤੋਂ ਬਾਅਦ ਮੇਨ ਸਿਸਟਮ ਹੋਵੇਗਾ ਜਿਹੜਾ ਤਿੰਨ ਫ਼ਰਵਰੀ ਦੁਪਹਿਰ ਤੋਂ ਲੈ ਕੇ ਜਿਹੜਾ ਪੰਜ ਫ਼ਰਵਰੀ ਦੁਪਹਿਰ ਦੇ ਵਿੱਚ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਹਨਾਂ ਘੰਟਿਆਂ ਦਿਨਾਂ ਵਿੱਚ ਹੀ ਜਿਹੜਾ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇ। ਕਈ ਇਲਾਕੇ ਹਲਕੇ ਤੋਂ ਦਰਮਿਆਨਾ ਤੇ ਦਰਮਿਆਨੇ ਤੋਂ ਕਈ ਇਲਾਕੇ ਭਾਰੀ ਮੀਂਹ ਵੀ ਵੇਖਣ ਨੂੰ ਮਿਲ ਸਕਦਾ। ਕਈ ਥਾਵਾਂ 'ਤੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਆਉਂਦੇ ਦਿਨਾਂ ਤੱਕ ਅਪਡੇਟ ਕਰਦੇ ਰਹਾਂਗੇ। ਜਲਦੀ ਆਪਾਂ ਇਸ ਤੇ ਵੀਡੀਓ ਬਣਾ ਕੇ ਅਪਲੋਡ ਕਰਦਾ ਕਿਹੜੇ ਕਿਹੜੇ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੋਣਗੇ, ਕਿਹੜੇ ਜ਼ਿਲ੍ਹੇ ਘੱਟ ਹੋਣਗੇ। ਤਾਂ ਫਿਲਹਾਲ ਇਹ ਅਪਡੇਟ ਅੱਜ ਜਿਹੜੀ ਦੋ ਫ਼ਰਵਰੀ ਨੂੰ ਆਪਣੇ ਕੁਝ ਘੰਟਿਆਂ ਬਾਅਦ ਜਿਹੜੀ ਧੁੱਪ ਵਧੀਆ ਵੇਖਣ ਨੂੰ ਮਿਲ ਸਕਦੀ, ਪੰਜਾਬ ਦੇ ਕਾਫੀ ਇਲਾਕੇ ਵਧੀਆ ਧੁੱਪ ਲੱਗ ਸਕਦੀ ਅੱਜ। ਤਾਂ ਫਿਲਹਾਲ ਇਹ ਜਾਣਕਾਰੀ ਸੀ, ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਕੋਈ ਨਵੀਂ ਜਾਣਕਾਰੀ ਆਪਾਂ ਨੂੰ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।